ਕੁੜੀ ਬੜੀ ਚਲਾਕ ਸੀ, ਪੰਜਾਬ ਨੂੰ ਛੱਡ ਕੇ ਕਨੇਡਾ ਜਾਂਦੀ ਆ ਤੇ ਕਨੇਡਾ ਦੇ ਵਿੱਚ ਜਾ ਕੇ ਉਹ ਦੋ ਮੁੰਡਿਆਂ ਨੂੰ ਆਪਣੇ ਜਾਲ ਵਿੱਚ ਫਸਾਉਂਦੀ ਆ, ਇਸ਼ਕ ਦੇ ਜਾਲ ਵਿੱਚ ਫਸਾਉਂਦੀ ਆ, ਉਹਨਾਂ ਦੇ ਨਾਲ ਗੱਲਬਾਤ ਕਰਦੀ ਆ। ਤੇ ਜਦੋਂ ਮੁੰਡੇ ਨੂੰ ਇਹਨਾਂ ਦੀ ਅਸਲੀਅਤ ਦਾ ਪਤਾ ਲੱਗਦਾ, ਕੁੜੀ ਦੀ ਅਸਲੀਅਤ ਬਾਰੇ ਪਤਾ ਲੱਗਦਾ ਵੀ ਇਹ ਕੁੜੀ ਗਲਤ ਚੱਲ ਰਹੀ ਆ, ਇਸ ਕੁੜੀ ਨਾਲ ਜਿਹੜੇ ਅਸੀਂ ਰਿਲੇਸ਼ਨ ਬਣਾਏ ਹੋਏ ਨੇ ਇਹ ਸਾਨੂੰ ਤਕਲੀਫ ਦੇ ਸਕਦੇ ਆ, ਕਿਉਂਕਿ ਜਿਹੜੀ ਉਹ ਕੁੜੀ ਸੀ ਉਹ ਕਨੇਡਾ ਗਈ ਸੀ, ਵਿਆਹ ਕਰਵਾ ਕੇ ਗਈ ਸੀ ਤੇ ਉੱਥੇ ਜਾ ਕੇ ਵੀ ਉਹਨਾਂ ਨੇ ਇਸ਼ਕ ਲੜਾਇਆ ਦੋ ਮੁੰਡਿਆਂ ਦੇ ਨਾਲ। ਉਹ ਦੋ ਮੁੰਡਿਆਂ ਨੂੰ ਪਤਾ ਲੱਗ ਜਾਂਦਾ, ਫਿਰ ਬਾਅਦ ਗੱਲਬਾਤ ਕੀ ਹੁੰਦੀ ਹੈ, ਸਾਰਾ ਮਸਲਾ ਕੀ ਹੁੰਦਾ, ਆਜੋ ਮਾੜਾ ਜਿਹਾ ਖਿੱਚ ਕੇ ਦੱਸਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਕਹਾਣੀ ਲੈ ਕੇ ਆਇਆ, ਇਹ ਮੁੰਡਾ ਬਾਹਰੋਂ ਆਇਆ, ਬਾਹਰਲੇ ਦੇਸ਼ ਰਹਿੰਦਾ ਸੀ, ਉੱਥੇ ਕਿਸੇ ਕੁੜੀ ਨਾਲ ਇਸ਼ਕ ਲੜਾ ਲੈਂਦਾ ਤੇ ਉਸ ਤੋਂ ਬਾਅਦ ਇਹਨਾਂ ਦੀ ਕਹਾਣੀ ਇੰਨੀ ਪ੍ਰੇਮ ਕਹਾਣੀ ਚੱਲਦੀ ਆ ਤੇ ਬਾਅਦ ਵਿੱਚ ਗੱਲਬਾਤ ਕੀ ਹੁੰਦੀ ਆ, ਸਾਰਾ ਮਸਲਾ ਕੀ ਹੁੰਦਾ, ਇਹ ਉੱਥੋਂ ਕਿਉਂ ਆਉਂਦਾ ਵਾਪਸ, ਕਿਉਂ ਪੰਜਾਬ ਦੇ ਵਿੱਚ ਆ ਕੇ ਇਹਨੂੰ ਇੰਟਰਵਿਊ ਦੇਣੀ ਪਈ, ਗੱਲਬਾਤ ਸਾਰੀ ਕੀ ਹੈ, ਸਾਰਾ ਮਸਲਾ ਕੀ ਹੈ, ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਜੀ।
ਕੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ ਬਾਈ?
ਬਈ ਮੈਂ ਬਾਹਰ ਸੀਗਾ ਤੇ ਮੈਨੂੰ ਗਏ ਨੂੰ ਹੋ ਗਏ ਸੀ 3-4 ਸਾਲ। ਤੇ ਇਹ ਜਿਹੜੀ ਕੁੜੀ ਮੇਰੇ ਤੇ ਇਲਜ਼ਾਮ ਲਾਉਂਦੀ ਆ ਹਨਾ, ਇਹਨੂੰ ਵੀ ਹੋ ਗਏ ਸੀ ਉੱਥੇ 3 ਸਾਲ ਇਹਨੂੰ ਹੋ ਗਏ ਸੀਗੇ। ਚੱਲ ਜਾਂਦੀ ਆ ਮੇਰੇ ਨਾਲ, ਅਸੀਂ ਇੱਕ ਘਰੇ ਰਹਿੰਦੇ ਆ ਮੰਨ ਕੇ ਚੱਲ, ਤੇ ਇਹ ਆ ਅਲੱਗ ਕਮਰੇ 'ਚ ਰਹਿੰਦੀਆਂ, ਮੈਂ ਅਲੱਗ 'ਚ ਹੁੰਦਾ। ਇਹ ਹੌਲੀ ਹੌਲੀ ਮੇਰੇ ਨਾਲ ਚੱਲ ਜ਼ਿਆਦੇ ਥੋੜ੍ਹੀ ਜਿਹੀ ਅਟਰੈਕਟ ਹੋ ਜਾਂਦੀ ਆ ਵੀ ਮੈਂ ਇਹਦੀ ਮੰਨ ਕੇ ਤੁਰੇ ਫਿਰਦੇ ਆ ਜਿਵੇਂ ਹਨਾ ਵੀ ਬੰਦੇ ਦੀ ਕੇਅਰ ਕਰਨ ਲੱਗ ਜਾਂਦੇ ਆ। ਮੈਂ ਤਾਂ ਇੱਕ ਵੈਸੇ ਗੱਲ ਊਂ ਕੇਅਰ ਜਿਹੀ ਕਰਦਾ ਸੀ, ਚੱਲ ਯਾਰ ਕੋਈ ਨਹੀਂ। ਇਹ ਹੌਲੀ ਹੌਲੀ ਮੈਨੂੰ ਇੱਕ ਦਿਨ ਕਹਿੰਦੀ ਵੀ ਮੈਂ ਤੈਨੂੰ ਪਸੰਦ ਕਰਦੀ ਆ। ਮੈਂ ਕਿਹਾ ਵੀ ਇਹੋ ਜਿਹੀ ਵੀ ਤੂੰ ਮੇਰੇ 'ਚ ਕੀ ਦੇਖ ਲਿਆ? ਕਹਿੰਦੀ ਤੂੰ ਮੇਰੀ ਕੇਅਰ ਬਹੁਤ ਕਰਦਾ। ਤੇ ਮੈਂ ਕਿਹਾ ਚੱਲ ਯਾਰ ਉਹ ਤਾਂ ਆਪਾਂ ਇੱਕ ਘਰੇ ਰਹਿੰਦੇ, ਕੇਅਰ ਤਾਂ ਜ਼ਰੂਰੀ ਹੁੰਦੀ ਹੈ ਨਾ, ਵੀ ਤੁਸੀਂ ਵੀ ਤਾਂ ਸਾਨੂੰ ਵੀ ਰੋਟੀ ਪਕਾਣੀ ਪਕਾ ਕੇ ਦਿੰਦੇ। ਕਹਿੰਦੀ ਨਹੀਂ, ਮੈਂ ਤੈਨੂੰ ਲਾਈਕ ਕਰਦੀ। ਮੈਂ ਕਿਹਾ ਚੱਲ ਠੀਕ ਆ। ਚੱਲ ਬਈ ਸਾਡੀ 10-15 ਦਿਨ ਵਧੀਆ ਗੱਲਬਾਤ ਹੁੰਦੀ ਹੈ ਤੇ ਮੁੜ ਕੇ ਵੀ ਇਹ ਜਿਹੜੀ ਮੇਰੇ ਨਾਲ ਮੁੰਡਾ ਹੁੰਦਾ ਨਾ, ਤੇ ਉਹ ਮੇਰਾ ਰੂਮ ਛੱਡ ਕੇ ਉਹ ਕਿਤੇ ਹੋਰ ਰਹਿਣ ਲੱਗ ਜਾਂਦਾ, ਮੈਂ ਇਕੱਲਾ ਹੀ ਹੁੰਦਾ ਤੇ ਇਹ ਮੇਰੇ ਨਾਲ ਰੂਮ 'ਚ ਰਹਿਣ ਲੱਗ ਜਾਂਦੀ ਹੈ। ਵੀ ਸਾਡੀ ਗੱਲਬਾਤ ਹੋਣ ਲੱਗ ਜਾਂਦੀ ਹੈ ਤੇ ਇਹ ਮੇਰੇ ਰੂਮ 'ਚ ਰਹਿਣ ਲੱਗ ਜਾਂਦੀ ਹੈ। ਠੀਕ ਹੈ, ਅਸੀਂ ਦੋਨੇ ਇਕੱਠੇ ਰਹਿੰਦੇ ਹਾਂ ਤੇ ਹੋਰ 15-20 ਦਿਨਾਂ ਬਾਅਦ ਚੱਲ ਸਾਡੀ ਰਿਲੇਸ਼ਨ ਬਣ ਜਾਂਦੇ ਆ। ਜਦੋਂ ਰਿਲੇਸ਼ਨ ਬਣ ਜਾਂਦੇ, ਸੰਬੰਧ ਬਣਦੇ ਹਨਾ, ਜਦੋਂ ਸੰਬੰਧਾਂ ਤੋਂ ਬਾਅਦ ਇਹੋ ਜਿਹੀ ਗੱਲਬਾਤ ਹੁੰਦੀ ਆ ਤੇ ਚੱਲ ਅਸੀਂ ਸਾਲ ਵਧੀਆ ਸਾਡਾ, ਸਾਲ ਡੇਢ ਸਾਲ ਸਾਡਾ ਪੂਰਾ ਵਧੀਆ ਚੱਲਦਾ। ਤੇ ਬਈ ਉਦੋਂ ਬਾਅਦ ਆ ਜਦੋਂ ਕੰਮ ਜਦੋਂ ਵਿਛੜਦਾ ਨਿਕੜਦਾ ਹਨਾ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਆਪਾਂ ਵਿਆਹ ਕਰਾਵਾਂਗੇ ਤੇ ਵੀ ਆਪਾਂ ਇੰਡੀਆ ਚੱਲਾਂਗੇ ਤੇ ਇੰਡੀਆ ਜਾ ਕੇ ਵਿਆਹ ਕਰਾਵਾਂਗੇ। ਇਹ ਬਈ ਨਾ ਜਿਵੇਂ ਆਪਾਂ ਲਾਰੇ ਜਿਹੇ ਲਾਉਣ ਲੱਗ ਜਾਂਦੇ ਨੇ ਕਿਸੇ ਚੀਜ਼ ਨੂੰ ਹਨਾ, ਵੀ ਨਹੀਂ ਹਜੇ ਨਹੀਂ ਆਪਾਂ ਜਾਣਾ, ਹਜੇ ਤਾਂ ਆਪਾਂ ਨਿੱਕੇ ਆ, ਕੋਈ ਨਹੀਂ 2 ਸਾਲ 3 ਸਾਲ ਨਜ਼ਾਰੇ ਲੈ ਕੇ ਉਦੋਂ ਬਾਅਦ ਵਿਆਹ ਕਰਾਵਾਂਗੇ। ਤੇ ਹੌਲੀ ਹੌਲੀ ਹੁੰਦੀ ਹੁੰਦੀ ਬਈ ਮੈਨੂੰ ਇਹ ਪ੍ਰੈਗਨੈਂਟ ਹੋ ਜਾਂਦੀ ਹੈ। ਜਦੋਂ ਇਹ ਪ੍ਰੈਗਨੈਂਟ ਹੋ ਜਾਂਦੀ ਹੈ ਤੇ 3 ਮਹੀਨਿਆਂ ਦੀ ਹੋ ਜਾਂਦੀ ਹੈ ਨਾ, ਇਹ ਮੈਨੂੰ ਕਹਿੰਦੀ ਵੀ ਮੈਂ ਪ੍ਰੈਗਨੈਂਟ ਆ। ਮੈਂ ਕਿਹਾ ਚੱਲ ਕੋਈ ਨਹੀਂ, ਵੀ ਆਪਾਂ ਇੱਥੇ ਹੀ ਕਰਾ ਲੈਂਦੇ ਹਾਂ ਮੈਰਿਜ ਤੇ ਪਿੰਡ ਜਾ ਕੇ ਪਿੰਡ ਫੋਨ ਲਾ ਦਾਂਗੇ ਤੇ ਪਾਰਟੀ ਕਰਾਵਾਂਗੇ।
ਕਹਿੰਦੀ ਨਹੀਂ ਵੀ ਮੈਂ ਬੱਚਾ ਨਹੀਂ ਲੈਣਾ ਹਜੇ। ਮੈਂ ਵੀ ਬੱਚਾ ਨਹੀਂ ਲੈਣਾ, ਇਹ ਕੀ ਮਤਲਬ ਹੋਇਆ? ਮੈਂ ਤੈਨੂੰ ਕਹੀ ਜਾਂਦਾ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ, ਸਾਰਾ ਕੁਝ ਕਰਨਾ, ਤੇ ਮੈਂ ਤੈਨੂੰ ਕਹੀ ਜਾਂਦਾ ਤੇ ਵੀ ਆਏ ਆ। ਮੈਂ ਕਿਹਾ ਤੂੰ ਕਾਹਤੋਂ ਨਹੀਂ ਇਹ ਚੀਜ਼ਾਂ ਨੂੰ ਉਹ ਕਰਦੀ? ਬਈ ਮੈਂ ਹੌਲੀ ਹੌਲੀ ਪੜਤਾਲ ਕੀਤੀ ਇਹਦੀ, ਇਹ ਜਨਾਨੀ ਦੀ, ਤੇ ਇਹ ਇੰਡੀਆ ਵੀ ਵਿਆਹੀ ਹੋਈ ਆ। ਮੈਂ ਉਹ ਬੰਦੇ ਨਾਲ ਗੱਲ ਕੀਤੀ, ਕਹਿੰਦਾ ਬਈ ਮੇਰਾ 25 ਲੱਖ ਰੁਪਇਆ ਲਿਆ, ਮੈਨੂੰ ਬਲੌਕ ਕਰੀ ਬੈਠੀ ਆ, ਮੈਨੂੰ ਫੋਨ ਵੀ ਨਹੀਂ ਲਾਉਂਦੀ। ਠੀਕ ਆ। ਮੈਂ ਕਿਹਾ ਯਾਰ ਬਾਈ ਪੱਕੀ ਗੱਲ ਆ? ਕਹਿੰਦਾ ਹਾਂ। ਮੈਂ ਕਿਹਾ ਯਾਰ ਵੀ ਇਹ ਮੇਰੇ ਨਾਲ ਰਹਿੰਦੀ ਆ। ਕਹਿੰਦਾ ਤੂੰ ਕਿੱਥੇ ਰਹਿੰਦਾ, ਮੈਨੂੰ ਪਤਾ ਲੱਗ ਜੇ। ਮੈਂ ਕਿਹਾ ਵੀ ਤੈਨੂੰ ਸਾਰਾ ਐਡਰੈਸ ਦੇ ਦੂੰਗਾ, ਟੈਨਸ਼ਨ ਨਾ ਲੈ। ਪਰ ਮੈਂ ਕਿਹਾ ਵੀ ਇਹ ਨਾ ਹੋਵੇ ਤੂੰ ਰੌਲਾ ਪਾ ਦੇ ਵੀ ਮੁੜ ਕੇ ਇਹ ਇੱਥੋਂ ਹੀ ਭੱਜੇ, ਕਿਉਂਕਿ ਮੈਂ ਕਿਹਾ ਵੀ ਮੈਨੂੰ ਵੀ ਹੁਣ ਪੱਲਾ ਜਿਹਾ ਝਾੜੀ ਜਾਂਦੀ ਹੈ। ਮੈਂ ਵਿਆਹ ਨੂੰ ਕਿਹਾ ਸੀ ਇਹਨੂੰ ਵੀ ਕਿਉਂਕਿ ਸਾਡਾ ਰਿਲੇਸ਼ਨ ਸੀਗਾ, ਤੇ ਮੈਂ ਕਿਹਾ ਮੈਨੂੰ ਇਹ ਐਂ ਨਹੀਂ ਦੱਸਿਆ ਇਹਨੇ ਵੀ ਮੇਰਾ ਵਿਆਹ ਹੋਇਆ, ਮੈਂ ਤਾਂ ਨਹੀਂ ਕਰਾਉਣਾ, ਵੀ ਇਹਨੂੰ ਐਂ ਆ ਵੀ ਮੇਰੇ ਨਾਲ ਜਿੰਨਾ ਚਿਰ ਰਹਿਣਾ ਤੂੰ ਰਹੀ ਚੱਲ। ਤੇ ਮੈਂ ਕਿਹਾ ਵੀ ਤੇਰੇ ਪੇਪਰ ਪੂਪਰ? ਕਹਿੰਦੀ ਮੇਰੇ, ਕਹਿੰਦਾ ਮੇਰੇ ਬਾਈ ਪੇਪਰ ਲਾਏ ਨਹੀਂ ਇਹਨੇ। ਮੈਨੂੰ ਪੇਪਰ ਤਾਂ ਕਹਿੰਦਾ ਤਾਂ ਲਾਊ ਜੇ ਮੇਰੇ ਫੋਨ ਖੋਲੂਗੀ, ਮੇਰੇ ਨਾਲ ਗੱਲ ਕਰੂਗੀ। ਚੱਲ ਬਈ ਮੈਨੂੰ ਉਹ ਪਤਾ ਲੱਗ ਗਿਆ। ਉਦੋਂ ਮੁੜ ਕੇ ਥੋੜ੍ਹੇ ਟਾਈਮ ਬਾਅਦ ਮਹੀਨਾ ਕੁ ਲੰਘਦਾ, ਮੈਨੂੰ ਜਿਹੜੀ ਸਾਡੀ ਜਿਹਦਾ ਘਰ ਹੁੰਦਾ ਆਂਟੀ ਦਾ ਹਨਾ, ਉਹ ਤਾਂ ਰਹਿੰਦੀ ਹੁੰਦੀ ਆ, ਅਸੀਂ ਬੇਸਮੈਂਟ 'ਚ ਹੁੰਦੇ ਆ। ਤੇ ਉਹ ਮੈਨੂੰ ਕਹਿੰਦੀ ਇਹ ਵੀ ਪੁੱਤ, ਮੈਂ ਕਿਹਾ ਹਾਂਜੀ। ਕਹਿੰਦੀ ਗੱਲ ਸੁਣੀ। ਮੈਂ ਕਿਹਾ ਜੀ ਦੱਸੋ। ਕਹਿੰਦੀ ਤੂੰ ਜਦੋਂ ਕੰਮ ਤੇ ਉੱਠ ਜਾਂਦਾ ਤੇ ਇਹਦੇ ਕੋਲੇ ਮਗਰੋਂ ਮੁੰਡੇ ਆਉਂਦੇ ਆ। ਤੇ ਮੈਂ ਕਿਹਾ ਵੀ ਮੁੰਡੇ ਮਤਲਬ ਕਿਵੇਂ ਆਂਟੀ? ਕਹਿੰਦੀ ਵੀ ਇਹਦੇ ਕੋਲੇ ਦੋ ਮੁੰਡੇ ਆਉਂਦੇ ਆ, ਇੱਕ ਇੱਕ ਟਾਈਮ ਆਉਂਦਾ, ਇੱਕ ਇੱਕ ਟਾਈਮ ਆਉਂਦਾ। ਤੇ ਮੈਂ ਕਿਹਾ ਯਾਰ ਵੀ ਮੈਨੂੰ ਵੀ ਫਿਰ ਐਂ ਜੇ ਸ਼ੱਕ ਜਿਹਾ ਹੋਇਆ, ਮੈਂ ਕਿਹਾ ਵੀ ਕੋਈ ਗੱਲਬਾਤ ਆ ਵੀ ਯਾਰ ਇਹ ਤਾਂ ਜਨਾਨੀ ਵੀ ਕਰੈਕਟਰਲੈਸ ਹੀ ਆ, ਵੀ ਉੱਥੇ ਵਿਆਹ ਕਰਾ ਕੇ ਉਹਦਾ ਵਿਚਾਰੇ ਦਾ 25 ਲੱਖ ਰੁਪਈਆ ਲਵਾਇਆ, ਉਹਨੂੰ ਪੇਪਰ ਨਹੀਂ ਲਾਉਂਦੀ, ਉਹਦੇ ਬਲੌਕ 'ਚ ਪਾਈ ਬੈਠੀ ਤੇ ਮੈਨੂੰ ਇਹ ਫੁੱਦੂ ਬਣਾਈ ਜਾਂਦੀ ਹੈ। ਉਦੋਂ ਗਾਂਹ ਹੋਰ ਬੰਦਿਆਂ ਨਾਲ ਰਿਲੇਸ਼ਨ ਬਣਾਈ ਬੈਠੀ ਹੈ ਨਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਜਦੋਂ ਭਾਈ ਉਹਨੇ, ਮੈਂ ਕਿਹਾ ਵੀ ਆਂਟੀ ਕੈਮਰੇ ਲਵਾ ਦੇ। ਉਹਨੇ ਮੂਹਰਲੇ ਪਾਸੇ ਬੇਸਮੈਂਟ ਦੇ ਉੱਥੇ ਆਪਦੇ ਤਾਂ ਕੈਮਰਾ ਲਵਾਤਾ। ਉਹਨੇ ਮੈਨੂੰ ਸਾਰੀ ਰਿਕਾਰਡਿੰਗ ਭੇਜ ਕੇ ਭੇਜ ਦਿੰਦੀ। ਮੈਂ ਜਾ ਕੇ ਉਹਨੂੰ ਪੁੱਛਿਆ, ਮੈਂ ਆਹ ਮੁੰਡੇ ਕੌਣ ਆ? ਪਹਿਲਾਂ ਤਾਂ ਕਹਿੰਦੀ ਮੈਨੂੰ ਨਹੀਂ ਪਤਾ ਕੌਣ ਆ ਕੌਣ ਨਹੀਂ। ਮੈਂ ਆਪਣੀ ਬੇਸਮੈਂਟ 'ਚ ਆਏ ਆ, ਤੇ ਇੱਥੋਂ ਬਿਨਾਂ ਕੌਣ ਰਹਿੰਦਾ ਇੱਥੇ? ਜਿਹੜੀ ਮੈਂ ਕਿਹਾ ਨਾਲ ਕੁੜੀ ਰਹਿੰਦੀ, ਮੈਂ ਕਿਹਾ ਉਹ ਵੀ ਹੈ ਨਹੀਂ ਇੱਥੇ, ਆਪਾਂ ਦੋਨੇ ਹੀ ਜਾਣੇ ਆ। ਤੇ ਕਹਿੰਦੀ ਹਾਂ। ਮੈਂ ਕਿਹਾ ਉਹ ਇੰਡੀਆ ਗਈ ਵੀ। ਮੈਂ ਕਿਹਾ ਉਹ ਜਦੋਂ ਇੱਥੇ ਆਊਗੀ, ਪਰ ਇਹ ਤਾਂ ਮੈਂ ਕਹਿ ਸਕਦਾ ਵੀ ਚਲੋ ਉਹਦੇ ਕੋਲੇ ਆਏ ਹੋਣਗੇ। ਮੈਂ ਕਿਹਾ ਹੁਣ ਤਾਂ ਤੇਰੇ ਕੋਲ ਹੀ ਆਏ ਆ। ਤੇ ਕਹਿੰਦੀ ਹੁਣ ਤੇ ਮੈਨੂੰ ਮੁੜ ਕੇ ਭਰਾਵਾ ਇਹ ਹੌਲੀ ਹੌਲੀ ਜਦੋਂ ਮੇਰੇ ਨਾਲ ਲੜ ਪਈ, ਲੜ ਕੇ ਮੈਨੂੰ ਕਹਿੰਦੀ ਵੀ ਮੇਰਾ ਘਰ ਛੱਡ ਦੇ। ਮੈਂ ਕਿਹਾ ਵੀ ਤੇਰਾ ਘਰ ਨਾ ਤਾਂ ਅੱਜ ਛੱਡਾਂ ਨਾ ਕੱਲ੍ਹ ਨੂੰ ਛੱਡਾਂ, ਤੂੰ ਛੱਡ ਕੇ ਆਉਣਾ ਛੱਡ ਜਾ। ਮੈਂ ਵੀ ਚੱਕਿਆ ਸਮਾਨ ਉਹਦਾ ਦੂਜੇ ਕਮਰੇ 'ਚ ਉੱਠ ਗਿਆ। ਮੈਨੂੰ ਨਾ ਮੁੜ ਕੇ ਬਈ ਫੋਨ ਤੇ ਇਹ ਧਮਕੀਆਂ ਦਵਾਉਣ ਲੱਗ ਗਏ ਮੁੰਡੇ ਤੋਂ। ਜਦੋਂ ਮੁੰਡਿਆਂ ਤੋਂ ਧਮਕੀਆਂ ਦਵਾਉਣ ਲੱਗ ਗਈ, ਤੂੰ ਉਹਨੂੰ ਪ੍ਰੈਗਨੈਂਟ ਕੀਤਾ, ਤੇਰੇ ਤੇ ਕੇਸ ਪਾਵਾਂਗੇ, ਫਲਾਨਾ ਕਰਾਂਗੇ, ਧਮਕਾ ਕਰਾਂਗੇ, ਨਹੀਂ ਤੈਨੂੰ ਘਰੇ ਆ ਕੇ ਵੇਖਾਂਗੇ, ਤੈਨੂੰ ਵੱਢ ਦਾਂਗੇ, ਤੈਨੂੰ ਫਲਾਨਾ ਕਰ ਦਾਂਗੇ, ਧਮਕਾ ਕਰ ਦਾਂਗੇ। ਪਹਿਲਾਂ ਤਾਂ ਨਹੀਂ ਮੈਂ ਡਰਿਆ, ਮੁੜ ਕੇ ਹੌਲੀ ਹੌਲੀ ਜਦੋਂ ਮੈਨੂੰ ਫੋਨ ਬਾਹਲੇ ਆਉਣ ਲੱਗ ਗਏ, ਮੈਂ ਕਿਹਾ ਇਹੋ ਜਿਹੀ ਜਨਾਨੀ ਦਾ ਕੀ ਪਤਾ ਹੁੰਦਾ ਬਈ ਯਾਰ ਕੀ ਕੁਛ ਹੋਈ ਜਾਂਦਾ ਨਾ, ਵੀ ਇਹੋ ਜਿਹੀ ਤਾਂ ਮੈਂ ਕਿਹਾ ਮੁੜ ਕੇ ਬੇਸਮੈਂਟ 'ਚ ਮਰਵਾ ਕੇ ਤੇ ਇੱਥੇ ਨਪਾ ਦੇ ਆਪਾਂ ਹੀ ਕਰ ਲਾਂਗੇ। ਤੇ ਮੈਂ ਮੁੜ ਕੇ ਬਈ ਮੇਰੇ ਮਨ 'ਚ ਡਰ ਪੈ ਗਿਆ। ਤੇ ਉਦੋਂ ਬਾਅਦ ਮੈਂ ਉੱਥੇ 2-3 ਮਹੀਨੇ ਬਾਅਦ ਮੈਂ ਇੰਡੀਆ ਆ ਗਿਆ। ਜਦੋਂ ਮੈਂ ਇੰਡੀਆ ਆ ਗਿਆ, ਇੰਡੀਆ ਆ ਕੇ ਫਿਰ ਬਾਈ ਇਹਨੇ ਮੈਨੂੰ ਫੋਨ ਲਾਇਆ, ਕਹਿੰਦੀ ਮੈਂ ਜਵਾਕ ਤੇਰਾ ਜੰਮ ਲੈਣਾ, ਫੇਰ ਨਾ ਕਹੀਂ। ਮੈਂ ਕਿਹਾ ਮੈਨੂੰ ਕੀ ਪਤਾ ਜਵਾਕ ਮੇਰਾ ਕਿ ਜਿਹੜੇ ਤੇਰੇ ਕੋਲ ਦੋ ਆਉਂਦੇ ਸੀ ਉਹਦਾ ਕੀ, ਕਿਹਦਾ ਗਾ ਇਹ? ਵੀ ਜਦੋਂ ਤੇਰਾ ਕਰੈਕਟਰ ਲੈਸ ਹੀ ਤੂੰ ਇੰਨੀ ਹੋਈ ਬੈਠੀ ਆ। ਮੈਂ ਕਿਹਾ ਮੈਨੂੰ ਤਾਂ ਇਹ ਸੀ ਵੀ ਤੇਰਾ ਕਿਸੇ ਨਾਲ ਰਿਲੇਸ਼ਨ ਨਹੀਂ, ਪੈਸੇ ਤੂੰ ਪਿੰਡੋਂ ਲਵਾ ਕੇ ਆਈ ਆ, ਉਹਨੂੰ ਤੂੰ ਫੋਨ ਨਹੀਂ ਚੱਕਦੀ, ਤੂੰ ਮੇਰੇ ਨਾਲ ਰਿਲੇਸ਼ਨ ਬਣਾਇਆ 2 ਸਾਲ ਹੋ ਗਏ ਹਨਾ, ਮੇਰੇ ਨਾਲ ਖੇਹ ਖਾਈ ਜਾਂਦੀ ਆ। ਹੁਣ ਉਦੋਂ ਬਾਅਦ ਤੇਰੇ ਕੋਲ ਦੋ ਬੰਦੇ ਫੇਰ ਆਉਣ ਲੱਗ ਗਏ, ਕੀ ਪਤਾ ਤੂੰ ਕਿੰਨਿਆਂ ਕੁ ਨਾਲ ਖੇਹ ਖਾਏਗੀ।
ਕਿੰਨੇ ਮੁੰਡੇ ਨਾਲ ਗੱਲਬਾਤ ਸੀ?
ਬਈ ਦੋ ਤਾਂ ਮੈਨੂੰ ਆਂਟੀ ਨੇ ਦੱਸ ਹੀ ਦਿੱਤਾ ਸੀ, ਹੋਰ ਕੀ ਪਤਾ ਫੋਨਾਂ ਤੇ ਕਿਹਦੇ ਨਾਲ ਕਿੰਨੇ ਕੁ ਨਾਲ ਗੱਲ ਕਰਦੀ ਹੋਊ, ਕੰਮ ਤੇ ਜਾਂਦੀ ਹੋ ਸਕਦਾ, ਪਾਸੇ ਮਿਲਦੀ ਹੋਵੇ।
ਜਵਾਕ ਸੀਗਾ ਉਹ ਤੇਰਾ ਸੀ ਕਿ ਹੋਰ ਦਾ?
ਮੈਨੂੰ ਹੁਣ ਕੀ ਪਤਾ ਯਾਰ, ਜੇ DNA test ਹੋਊ ਤਾਂ ਫੇਰ ਹੀ ਪਤਾ ਲੱਗੂ ਨਾ। ਹੁਣ ਵਿਆਹ ਇਹਦਾ ਹੋਇਆ ਵਾ, ਮੇਰੇ ਨਾਲ ਵਿਆਹ ਨਹੀਂ ਕਰਾਉਂਦੀ, ਠੀਕ ਆ। ਜਾਂ ਤਾਂ ਫਿਰ ਬਈ ਮੈਂ ਉਹਨੂੰ ਕਿਹਾ ਸੀ ਮੇਰੇ ਨਾਲ ਵਿਆਹ ਕਰਾ ਲਾ, ਜਵਾਕ ਮੈਂ ਕਿਹੜਾ ਐਂ ਕਹਿੰਦਾ ਸੀ ਵੀ ਜਵਾਕ ਆਪਾਂ ਵੀ ਓਸ਼ਨ ਕਰਾਉਣਾ ਜਾਂ ਉਹਨੂੰ ਛੱਡਣਾ। ਮੈਂ ਤਾਂ ਉਹਨੂੰ ਕਹਿੰਦਾ ਸੀ ਜਵਾਕ ਨੂੰ ਜਨਮ ਦੇ, ਠੀਕ ਆ, ਆਪਾਂ ਵਿਆਹ ਕਰਾਉਣੇ ਆ। ਪਰ ਉਹਨੂੰ ਪਤਾ ਸੀ, ਆਪਦਾ ਡਰ ਸੀ ਭਾਈ ਮੇਰਾ ਤਾਂ ਹੋਇਆ ਵਾ। ਮੈਂ ਤਾਂ ਉਹਨੂੰ ਜਵਾਬ ਨਹੀਂ ਦਿੱਤਾ ਸੀਗਾ। ਹੁਣ ਮੇਰੇ ਤੇ ਇਲਜ਼ਾਮ ਲਾਉਂਦੀ ਆ ਕਿ ਜੀ ਇਹਨੇ ਮੈਨੂੰ 3 ਮਹੀਨੇ ਦੀ ਪ੍ਰੈਗਨੈਂਟ ਕਰਕੇ ਇਹ ਬੰਦਾ ਮੈਥੋਂ ਝੱਗਾ ਛਡਾਉਂਦਾ, ਪੱਲਾ ਝਾੜਦਾ, ਠੀਕ ਆ। ਮੈਂ ਉਹਨੂੰ ਸਿੱਧੇ ਹੀ ਕਿਹਾ ਸੀ, ਮੈਂ ਕਿਹਾ ਵੀ ਤੂੰ ਆਪਦਾ ਕਰੈਕਟਰ ਸਹੀ ਕਰ ਲੈ।
ਤੂੰ ਤਾਂ ਨਹੀਂ ਕਿਹਾ ਉਹਨੂੰ ਵੀ ਮੈਂ ਹੋਰ ਕਿਸੇ ਨਾਲ ਵਿਆਹ ਕਰਾਉਣਾ, ਤੇਰੇ ਨਾਲ ਨਹੀਂ ਕਰਾਉਣਾ?
ਨਹੀਂ ਬਈ, ਮੈਂ ਤਾਂ ਹੁਣ ਵੀ
ਕਿਹਾ ਸੀ ਉਹਨੂੰ ਵੀ ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ।
ਬਈ ਮੈਂ ਉਹਨੂੰ ਜਿਸ ਦਿਨ ਅਸੀਂ ਰਿਲੇਸ਼ਨ ਬਣਾ ਲਏ ਸੀਗੇ, ਉਸ ਦਿਨ ਸਾਨੂੰ ਕਹਿੰਦੀ ਵੀ ਆਪਾਂ ਤੂੰ ਮੇਰੇ ਨਾਲ ਵਿਆਹ ਕਰਾਏਂਗਾ? ਮੈਂ ਕਿਹਾ ਵੀ ਹਾਂ। ਮੈਂ ਕਿਹਾ ਮੈਂ ਤੈਨੂੰ ਧੋਖਾ ਨਹੀਂ ਦਿੰਦਾ, ਤੇਰੇ ਨਾਲ ਕਰਾਊਂਗਾ। ਪਰ ਹੁਣ ਜਨਾਨੀ ਕੀ ਕਹੀ ਜਾਂਦੀ ਹੈ, ਜਦੋਂ 2 ਸਾਲ ਸਾਡਾ ਰਿਲੇਸ਼ਨ ਰਹਿ ਗਿਆ, ਜਵਾਕ ਵੀ ਹੋ ਗਿਆ ਹਨਾ, 3 ਮਹੀਨਿਆਂ ਦਾ ਉਹ ਸੀ ਪ੍ਰੈਗਨੈਂਟ, ਹੁਣ ਮੈਨੂੰ ਕਹਿੰਦੀ ਹੈ ਮੈਂ ਵਿਆਹ ਹੀ ਨਹੀਂ ਕਰਾਉਣਾ। ਤੂੰ ਕੌਣ ਆ ਤੇ ਮੈਂ ਕੌਣ ਆ, ਠੀਕ ਹੈ ਨਾ। ਵੀ ਰੌਲਾ ਪੈਂਦਾ ਕਿੱਥੇ ਆ? ਵੀ ਇਹ ਚੀਜ਼ਾਂ ਦਾ ਰੌਲਾ ਇਹੀ ਚੀਜ਼ ਤੋਂ ਪੈਂਦਾ ਬਈ ਮੈਂ ਉਹਨੂੰ ਪਿਆਰ ਕੀਤਾ ਸੀ, ਮੇਰੀ ਗਲਤੀ ਆ। ਜੇ ਮੈਂ ਉਹਦੀ ਪੁੱਛ ਪੜਤਾਲ ਕੀਤੀ, ਹੁਣ ਉਹਦੇ 'ਚ ਸਾਰਾ ਕੁਝ ਨਿਕਲਦਾ, ਹੁਣ ਉਹਦੀ ਗਲਤੀ ਆ।
ਜਿਹੜੀ ਕੁੜੀ ਪੰਜਾਬ ਦੇ ਵਿੱਚ ਵਸਦੀਆਂ ਨੇ ਤੇ ਇੱਥੋਂ ਤੁਰ ਜਾਂਦੀਆਂ ਨੇ ਬਾਹਰ ਵਿਆਹ ਕਰਵਾ ਕੇ, ਤੇ ਉੱਥੇ ਉਹਨਾਂ ਦਾ ਮਤਲਬ ਕਿਸੇ ਨਾਲ ਪ੍ਰੇਮ ਹੁੰਦਾ ਨਾ, ਜਿਵੇਂ ਇਹਦੇ ਨਾਲ ਮੁੰਡੇ ਨਾਲ ਪ੍ਰੇਮ ਹੋਇਆ ਕਿਸੇ ਕੁੜੀ ਨਾਲ, ਇੱਕ ਦੂਜੇ ਦਾ ਸਹਾਰਾ ਬਣਨਾ ਸੀ ਇਹਨਾਂ ਨੇ, ਕਿਉਂਕਿ ਉਹ ਕਹਿੰਦੀ ਸੀ ਵੀ ਮੇਰਾ ਕੋਈ ਸਹਾਰਾ ਨਹੀਂ ਹੈਗਾ, ਇਹਦਾ ਵੀ ਕੋਈ ਸਹਾਰਾ ਨਹੀਂ ਸੀਗਾ। ਦੋਨੇ ਜਣੇ ਇੱਕ ਦੂਜੇ ਨਾਲ ਰਹਿੰਦੇ ਸੀ ਤੇ ਇੱਕ ਦੂਜੇ ਨਾਲ ਵਿਆਹ ਕਰਵਾਉਣ ਬਾਰੇ ਵੀ ਸੋਚਿਆ ਇਹਨਾਂ ਨੇ। ਤੇ ਇਹਦੇ ਕੋਲੋਂ ਪ੍ਰੈਗਨੈਂਟ ਹੋ ਜਾਂਦੀ ਆ ਉਹ ਕੁੜੀ, ਤੇ ਜਦੋਂ ਪ੍ਰੈਗਨੈਂਟ ਹੋ ਜਾਂਦੀ ਹੈ, ਠੀਕ ਹੈ, ਤੇ ਉਸ ਤੋਂ ਬਾਅਦ ਉਹ ਕੁੜੀ ਕਹਿੰਦੀ ਹੈ ਵੀ ਮੈਂ ਜਵਾਕ ਨਹੀਂ ਲੈਣਾ, ਇਹ ਕਹਿੰਦਾ ਵੀ ਜਵਾਕ ਤੂੰ ਰੱਖ, ਉਹ ਕਹਿੰਦੀ ਮੈਂ ਜਵਾਕ ਨਹੀਂ ਰੱਖਣਾ। ਤੇ ਜਦੋਂ ਉਹ ਕਹਿੰਦੀ ਹੈ ਵੀ ਜਵਾਕ ਨਹੀਂ ਰੱਖਣਾ, ਤੈਨੂੰ ਉਦੋਂ ਸ਼ੱਕ ਨਹੀਂ ਹੋਇਆ ਕੁਛ?
ਬਈ ਮੈਨੂੰ ਐ ਸੀ ਯਾਰ, ਕਹਿੰਦੀ ਮੇਰੀ 23-24 ਸਾਲ ਦੀ ਉਮਰ ਆ ਹਨਾ, 24 ਕੁ ਸਾਲ ਦੀ ਆ, ਤੇ ਦੱਸਦੀ 24 ਸਾਲ ਦੀ ਹੋ ਸਕਦਾ ਵੱਧ ਹੋ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਕਹਿਣ ਨੂੰ ਤਾਂ ਉਹ ਦੱਸਦੀ ਤੇ 24 ਸਾਲ ਦੀ ਆ, ਹੋ ਸਕਦਾ ਜ਼ਿਆਦਾ ਦੀ ਹੋਵੇ, ਪਰ ਵੀ ਜਿਹੜੀ ਮੈਂ ਗੱਲ ਕਰਦਾ ਵੀ ਹੁਣ ਉਹਦੇ ਦਿਲ ਦੇ ਵਿੱਚ ਤਾਂ ਸੀ ਤਾਂ ਉਹਦੇ ਦਿਲ 'ਚ ਕੀ ਸੀ, ਬੇਈਮਾਨੀ ਸੀ, ਝੂਠੀ ਸੀ ਉਹ।
ਵੇਖਣ 'ਚ ਤਾਂ 32-33 ਸਾਲ ਦੀ ਲੱਗਦੀ। ਬੇਈਮਾਨੀ ਸੀ,
ਕਿਉਂ ਸੀ ਬਈ? ਉਹਦਾ ਪਿੰਡ ਜਿਹੜਾ ਘਰ ਵਾਲਾ ਬੈਠਾ ਸੀ, ਉਹਨੂੰ ਕੀ ਮੂੰਹ ਦਿਖਾਉਂਦੀ, ਮੇਰੇ ਨਾਲ ਵਿਆਹ ਕਿਵੇਂ ਕਰਾ ਲੈਂਦੀ ਜਿੰਨਾ ਚਿਰ ਉਹਨੂੰ। ਤੇ ਬਈ ਫਿਰ ਮੁੜ ਕੇ ਜਦੋਂ ਇਹਨੂੰ ਮੈਨੂੰ ਪਤਾ ਲੱਗਿਆ ਵੀ ਝੂਠੀ ਆ ਨਾ, ਜਿਵੇਂ ਹੁਣ ਤੁਸੀਂ ਆਪ ਕਹੀ ਜਾਂਦੇ ਵੀ ਜਦੋਂ ਉਹਦੀ ਸ਼ਕਲ ਵੇਖ ਕੇ ਤਾਂ ਐਂ ਲੱਗਦਾ 32-33 ਸਾਲ ਦੀ ਹੁੰਦੀ ਆ, ਤੇ ਪਰ ਮੈਨੂੰ 24 ਕੁ ਸਾਲ ਦੀ ਲੱਗਦੀ। ਉਹ ਮੈਨੂੰ ਕਹਿੰਦੀ ਵੀ ਹਜੇ ਮੈਂ ਨਿਆਣੀ ਆ, ਬੱਚਾ ਨਹੀਂ ਆਪਾਂ ਲੈਣਾ।
ਕੀ ਹੁਣ ਕੀ ਚੱਕਰ ਕੀ ਬਣ ਗਿਆ ਹੁਣ? ਹੁਣ ਕੀ ਚਾਹੁੰਨਾ ਤੂੰ, ਕੀ ਚਾਹੁੰਨਾ ਹੁਣ?
ਚੱਕਰ ਇਹ ਬਣ ਗਿਆ ਬਈ, ਜਿਹੜਾ ਬੰਦਾ ਇੱਥੇ ਜਿਹਦੇ ਨਾਲ ਵਿਆਹ ਕਰਾਇਆ ਸੀ ਇਹਨੇ, ਪਹਿਲਾਂ ਵਿਆਹ ਹੋ ਕੇ ਪੈਸੇ ਹੈਗੇ, ਉਹਦੀ ਮੈਂ ਮਦਦ ਕਰਨ ਲੱਗ ਗਿਆ।
ਠੀਕ ਆ। ਮੈਂ ਕਿਹਾ ਉਹ ਕਰਨ ਲੱਗ ਗਿਆ ਮਦਦ, ਮੈਨੂੰ ਐ ਸੀ, ਮੈਂ ਕਿਹਾ ਯਾਰ ਉਹ ਗਰੀਬ ਦਾ, ਉਹਦੇ ਕੋਲ 3 ਕਿੱਲੇ ਵਾਹਣ ਸੀ, ਕਿੱਲਾ ਉਹਨੇ ਵੇਚਤਾ ਸੀਗਾ, 2 ਕਿੱਲੇ ਆ, ਉਹ ਉਹਦੇ ਮੂੰਹ ਵੱਲ ਝਾਕੀ, ਉਹਦੇ ਮਾਂ ਪਿਓ ਅੱਗੇ ਰੋ ਰੋ ਉਹਨਾਂ ਦੇ ਬੁਰਾ ਹਾਲ ਹੋਇਆ ਪਿਆ ਵੀ ਸਾਡੇ ਨਾਲ ਠੱਗੀ ਮਾਰ ਗਈ। ਇਹ ਉੱਥੇ ਬੈਠੇ ਨਜ਼ਾਰੇ ਲਈ ਜਾਂਦੀ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਉਹਦੇ ਪੇਪਰ ਲਾ ਕੇ ਉਹਨੂੰ ਕੇਰਾਂ ਉੱਥੇ ਸੱਦਦਾ ਦੇ, ਨਹੀਂ ਰਹਿਣਾ ਨਾ ਰਹਿਣਾ ਤੇਰੀ ਮਰਜ਼ੀ ਆ, ਕੇਰਾਂ ਉਹਨਾਂ ਦਾ ਜਵਾਕ ਆ ਜਾਊਗਾ, ਉਹਨਾਂ ਨੂੰ ਐਂ ਤਾਂ ਹੋ ਜੂ ਵੀ ਸਾਡਾ ਜਵਾਕ ਬਾਹਰ ਉੱਠ ਗਿਆ। ਮੈਂ ਕਿਹਾ ਤੂੰ ਉਹਨਾਂ ਨੂੰ ਉੱਥੇ ਤੇ ਮਾਂ ਪਿਓ ਦੇ, ਮੈਂ ਕਿਹਾ ਬਦ ਅਸੀਸਾਂ ਲਈ ਜਾਂਦੀ ਆ। ਮੈਂ ਕਿਹਾ ਜੇ ਤੂੰ ਆਹ ਹਾਲ ਹੋਇਆ ਨਾ, ਤੇ ਮੈਂ ਕਿਹਾ ਤੇਰੇ ਨਾ ਜਵਾਕ ਹੋਵੇ ਤੇ ਨਾ ਤੇਰਾ ਮੁੜ ਕੇ ਵਿਆਹ ਹੋਵੇ, ਤੂੰ ਰੋਣਾ।
ਅੱਛਾ, ਹੁਣ ਕੀ ਕਹਿਣਾ ਚਾਹੁੰਦਾ ਜਿਹੜੇ ਪੰਜਾਬ ਤੋਂ ਕੁੜੀਆਂ ਜਾਂਦੀਆਂ ਨੇ, ਬਾਹਰ ਜਾਂਦੀਆਂ ਨੇ ਹਨਾ, ਕਨੇਡਾ, ਅਮਰੀਕਾ, ਆਸਟ੍ਰੇਲੀਆ ਜਾਂਦੀਆਂ ਨੇ ਤੇ ਉਹਨਾਂ ਨੂੰ ਸਹਾਰਾ ਚਾਹੀਦਾ ਹੁੰਦਾ, ਉੱਥੇ ਮੁੰਡੇ ਪੰਜਾਬੀ ਲੱਭ ਲੈਂਦੀਆਂ ਨੇ ਹਨਾ, ਉਹਨਾਂ ਨਾਲ ਰਹਿਣ ਲੱਗ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਇਦਾਂ ਕਿਉਂ ਕਰਦੀਆਂ ਉਹ? ਇੱਕ ਯਾਰ ਕਿਉਂ ਨਹੀਂ ਰੱਖਦੀਆਂ?
ਸਹਾਰੇ ਸੂਰੇ ਸਹਾਰੇ ਸੂਰੇ ਕੁਛ ਨਹੀਂ, ਉਹਨਾਂ ਨੂੰ ਮਤਲਬ ਕੀ ਚੀਜ਼ ਤੱਕ ਹੁੰਦਾ, ਠੀਕ ਆ।
ਥਾਂ ਥਾਂ ਕਿਉਂ ਯਾਰ ਬਣਾਉਂਦੇ?
ਉਹਨਾਂ ਨੇ ਤਾਂ ਮਜਬੂਰੀ ਚੱਕਣੀ ਆ ਕੁੜੀਆਂ ਦੀ ਜਾਣ ਕੇ। ਕੁੜੀਆਂ ਦੇ ਕੀ ਹੁੰਦਾ, ਇੱਥੋਂ ਜਦੋਂ ਪੈਸੇ ਲਵਾ ਕੇ ਜਾਂਦੀਆਂ, ਆਹ ਖਸਮ ਤਾਂ ਭੁੱਲ ਜਾਂਦੀਆਂ ਜਿਹੜਾ ਇੰਡੀਆ ਬੈਠਾ, ਨਵਾਂ ਭਾਲਣ ਲੱਗ ਜਾਂਦਾ, ਕਿਉਂਕਿ ਇਹਨਾਂ ਨੂੰ ਆਇਆ ਹੁੰਦਾ ਵੀ ਜਿਹੜੇ ਇੱਥੇ ਅਸੀਂ ਲੋੜਾਂ ਪੂਰੀਆਂ ਕਰਨੀਆਂ, ਸਾਡਾ ਐਸ਼ ਪ੍ਰਸਤੀ ਹੋਊਗੀ, ਇਹ ਬੰਦਾ ਇੱਥੋਂ ਕਰਾਈ ਜਾਊਗਾ। ਜਿਹੜਾ ਪਿੱਛੇ ਬੈਠਾ, ਜਿਹੜਾ ਤੁਹਾਨੂੰ 30 ਲੱਖ ਰੁਪਈਆ ਲਾ ਕੇ ਇੱਥੇ ਭੇਜ ਸਕਦਾ, ਉਹਨੂੰ ਛੇਤੀ ਆਪਦਾ ਉੱਥੇ ਸੱਦੋ, ਐਸ਼ ਪ੍ਰਸਤੀ ਤੁਹਾਨੂੰ ਉਹ ਵੀ ਕਰਾ ਦੂਗਾ। ਕਰਾਉਣ ਨੂੰ ਉਹਨੂੰ ਕੀ ਹੋਇਆ ਜਿਹੜਾ ਤੁਹਾਨੂੰ ਅੱਜ ਵਿਸ਼ਵਾਸ ਕਰਕੇ ਤੁਹਾਨੂੰ 30-35 ਲੱਖ ਲਾ ਕੇ ਬਾਹਰ ਭੇਜਦਾ, ਤੇ ਜੋ ਉਹਦਾ ਤੁਸੀਂ ਵਿਸ਼ਵਾਸਘਾਤ ਕਰਦੀਆਂ, ਨਵਾਂ ਤੁਸੀਂ ਖਸਮ ਲੱਭਦੀਆਂ ਜਿਹੜਾ ਤੁਹਾਨੂੰ ਯੂਜ਼ ਕਰੀ ਜਾਂਦਾ। ਤੁਹਾਡੀ ਇੱਜ਼ਤ ਕੁਛ ਨਹੀਂ। ਜਿਹੜੇ ਇਹ ਜਨਾਨੀਆਂ ਐ ਕੋਈ ਕਰਦੀਆਂ ਨਾ, ਜਿਵੇਂ ਆਪਦੇ ਘਰ ਵਾਲੇ ਨੂੰ ਛੱਡ ਗਈਆਂ ਜਾਂ ਕੁਛ ਵੀ ਆ, ਇੱਜ਼ਤ ਉਹਨਾਂ ਦੀ ਕੁਛ ਨਹੀਂ, ਕਿਉਂਕਿ ਉਹਨਾਂ ਨੇ ਤਾਂ ਬਾਈ ਵਰਤਣੀਆਂ ਹੁੰਦੀਆਂ, ਵਰਤ ਕੇ ਅਗਲਾ ਛੱਡ ਕੇ ਪਰੇ ਮਾਰਦਾ ਯਾਰ। ਜਿਹੜਾ ਖਸਮ ਤੁਹਾਨੂੰ 30 ਲੱਖ 40 ਲੱਖ ਲਾ ਕੇ ਭੇਜਦਾ ਤੁਹਾਨੂੰ, ਉਹ ਜਦੋਂ ਆ ਗਿਆ ਤੁਹਾਡੇ ਸ਼ੌਂਕ ਸਾਰੇ ਪੂਰੇ ਕਰ ਦੂਗਾ।
ਦਿਲੋਂ ਪਿਆਰ ਕਰਦਾ ਸੀ ਉਹ ਕੁੜੀ ਨੂੰ ਫਿਰ?
ਬਾਈ ਮੈਂ ਕਰਦਾ ਸੀਗਾ, ਪਰ ਮੈਨੂੰ ਨਫ਼ਰਤ ਹੋ ਗਈ, ਜਿੰਨਾ ਮੈਂ ਪਿਆਰ ਕੀਤਾ ਉਨੀ ਨਫ਼ਰਤ ਹੋ ਗਈ।
ਇਹ ਗੱਲੋਂ ਹੋ ਗਈ ਵੀ ਮਤਲਬ ਝੂਠ ਬੋਲਦੀ ਸੀ, ਨਵੇਂ ਯਾਰ ਬਣਾਉਂਦੀ ਸੀ।
ਝੂਠ ਤਾਂ ਝੂਠਾਂ ਦੀ ਪੰਡ ਸੀ ਉਹ, ਜਿਹੜੇ ਤਾਂ ਤਿੰਨ ਚਾਰ ਤਾਂ ਮੇਰੇ ਸਾਹਮਣੇ ਨਿਕਲੇ, ਕੀ ਪਤਾ ਕਿੰਨੇ ਕੁ ਹੋਣਗੇ ਉਹ।
ਲੋਕਾਂ ਨੂੰ ਉਹ ਕਾਹਤੋਂ ਕਹੀ ਜਾਂਦੀ ਵੀ ਮੈਨੂੰ ਪ੍ਰੈਗਨੈਂਟ ਕਰਤਾ ਤੇ ਮੈਨੂੰ ਛੱਡਤਾ ਉਹਨੇ, ਧੋਖਾ ਮੈਨੂੰ ਦਿੱਤਾ ਉਹਨੇ?
ਮੈਂ ਉਹਨੂੰ ਕਿਹਾ ਡੀਐਨਏ ਟੈਸਟ ਕਰਾ ਲਗੇ, ਕੀ ਪਤਾ ਕਿਹਦਾ।
ਕੀ ਪਤਾ ਕਿਹਦਾ, ਤੈਨੂੰ ਇਹ ਵੀ ਨਹੀਂ ਪਤਾ ਵੀ ਕਿਹਦਾ ਉਹ।
ਨਾ, ਮੈਨੂੰ ਹੁਣ ਪਤਾ ਹੀ ਹੈ ਮੈਨੂੰ।
ਬਸ ਇੱਕ ਹਿਸਾਬ ਦਾ ਇਲਜ਼ਾਮ ਆ ਤੇਰੇ ਤੇ ਵੀ ਤੇਰੇ ਤੇ ਥੋਪਿਆ ਜਾ ਰਿਹਾ।
ਮੇਰੇ ਤੇ ਥੋਪਿਆ ਤਾਂ ਜਾ ਰਿਹਾ ਬਾਈ, ਉਹ ਮੁੰਡੇ ਦੀ ਮੈਂ ਮਦਦ ਕਰ ਰਿਹਾ। ਜਿਹੜੇ ਬੰਦੇ ਨੇ ਮੰਨ ਕੇ ਚੱਲ ਇੱਥੇ 25 ਲੱਖ ਲਾ ਕੇ ਭੇਜੀ ਆ, ਮੈਂ ਉਹਦੀ ਮਦਦ ਕਰ ਰਿਹਾ। ਮੈਂ ਉਹਦੇ ਕਰਕੇ ਮੈਂ ਉਹਨੂੰ ਕਿਹਾ, ਮੈਂ ਕਿਹਾ ਜਾਂ ਤਾਂ ਉਹਦੇ ਪੇਪਰ ਲਾ, ਨਹੀਂ ਤੈਨੂੰ ਡਿਪੋਰਟ ਕਰਾਉਂਗਾ।
ਚਲੋ ਠੀਕ।
ਧੰਨਵਾਦ।
ਦੋਸਤੋ, ਅੱਜ ਕਹਾਣੀ ਤੁਹਾਡੇ ਕੋਲ ਜਿਹੜੀ ਕਹਾਣੀ ਲੈ ਕੇ ਆਇਆ, ਇਸ ਕਹਾਣੀ ਦੇ ਵਿੱਚ ਜਿਹੜਾ ਇਹ ਮੁੰਡਾ ਖੜਾ, ਇਹ ਬਾਹਰੋਂ ਆਇਆ ਤੇ ਇਹਦੇ ਤੇ ਇਲਜ਼ਾਮ ਲਾਇਆ ਇਸ ਦੀ ਘਰ ਵਾਲੀ ਸਮਝ ਲਓ ਜਾਂ ਇਹਦੀ ਸਹੇਲੀ ਸਮਝ ਲਓ, ਕਿਉਂਕਿ ਇਹਦੇ ਪੱਖੋਂ ਪ੍ਰੈਗਨੈਂਟ ਹੋਈ ਆ ਜਾਂ ਕਿਸੇ ਹੋਰ ਤੋਂ ਪ੍ਰੈਗਨੈਂਟ ਹੋਈ ਆ। ਇਹ ਬੰਦਾ ਕਹਿ ਰਿਹਾ, ਕਹਿੰਦਾ ਯਾਰ ਉਹਦੇ ਤਾਂ ਯਾਰ ਬਥੇਰੇ ਸੀ, ਤਿੰਨ ਚਾਰ ਯਾਰ ਹੋਰ ਬਥੇਰੇ ਸੀਗੇ ਜਿਨ੍ਹਾਂ ਨਾਲ ਉਹ ਗੱਲਬਾਤ ਕਰਦੀ ਸੀ, ਜਿਨ੍ਹਾਂ ਨਾਲ ਉਹ ਰਿਲੇਸ਼ਨ ਬਣਾ ਕੇ ਰੱਖਿਆ। ਹੁਣ ਮੈਨੂੰ ਕੀ ਪਤਾ ਮੇਰੀ ਸਹੇਲੀ ਆ ਜਾਂ ਕਿਸੇ ਹੋਰ ਦੀ ਸਹੇਲੀ ਆ ਉਹ, ਜਾਂ ਕਿਸੇ ਹੋਰ ਦਾ ਜਵਾਕ ਲਈ ਫਿਰਦੇ ਆ ਕਿ ਜਾਂ ਮੇਰਾ ਜਵਾਕ ਆ ਉਹ। ਉਹ ਤਾਂ ਲੋਕਾਂ ਕੋਲ ਤਾਂ ਐਂ ਕਹੀ ਜਾਂਦੇ ਆ ਵੀ ਮੇਰੇ ਨਾਲ ਧੋਖਾ ਕੀਤਾ ਉਸ ਮੁੰਡੇ ਨੇ, ਪਰ ਜਿਹੜਾ ਮੇਰੇ ਨਾਲ ਧੋਖਾ ਹੋਇਆ, ਕਿਉਂਕਿ ਉਸ ਨੇ ਕੁਛ ਕੁੜੀ ਨੇ ਤਿੰਨ ਚਾਰ ਯਾਰ ਬਣਾਏ ਹੋਏ ਸੀ।
ਕਨੇਡਾ ਦੇ ਵਿੱਚ ਤੇ ਦੋ ਤਿੰਨ ਯਾਰ ਸੀ, ਇੱਥੋਂ ਵੀ ਉਹਦਾ ਪੰਜਾਬ ਦੇ ਵਿੱਚ ਵੀ ਉਹਦਾ ਵਿਆਹ ਹੋਇਆ ਹੋਇਆ ਸੀ ਤੇ ਇਸ ਮੁੰਡੇ ਨਾਲ ਉਹ ਧੋਖਾ ਥੋਪ ਰਹੀ ਸੀ ਤੇ ਜਵਾਕ ਵੀ ਤੇਰਾ ਹੀ ਆ, ਕਿਉਂਕਿ ਦੂਜਿਆਂ ਨੂੰ ਪਤਾ ਲੱਗ ਗਿਆ ਉਹਦੀ ਕਰਤੂਤ ਦਾ, ਦੂਜਿਆਂ ਨੂੰ ਪਤਾ ਸੀ ਉਹਦੀ ਕਰਤੂਤ ਦਾ ਵੀ ਇਹ ਧੋਖੇ ਕਰਦੀ ਆ, ਬਾਹਰੋਂ ਵੀ ਧੋਖੇ ਕਰਕੇ ਆਈ ਤੇ ਇੱਥੇ ਵੀ ਧੋਖੇ ਕਰ ਰਹੀ ਆ, ਵੀ ਇਹ ਕਰਤੂਤ ਆ ਉਹਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ। ਤੇ ਜਿਹੜਾ ਉਹ ਜਵਾਕ ਆ ਉਹ ਕੀ ਪਤਾ ਕਿਹਦਾ, ਇਹ ਕਹਿੰਦਾ ਮੇਰੇ ਸਿਰ ਤੇ ਤਾਂ ਥੋਪਿਆ ਜਾ ਰਿਹਾ। ਪ੍ਰੇਮ ਕਹਾਣੀ ਬਾਹਰ ਹੁੰਦੀ ਆ। ਅੱਜ ਦੀਆਂ ਕੁੜੀਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤਾਂ ਮੁੰਡਿਆਂ ਨੂੰ ਵੀ ਗੱਲ ਕਹਿਣਾ ਚਾਹੁੰਦਾ, ਜਿਹੜੀਆਂ ਕੁੜੀਆਂ ਬਾਹਰ ਜਾਂਦੀਆਂ ਨੇ, ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਉਹਨਾਂ ਨੂੰ ਇੱਦਾਂ ਹੁੰਦਾ ਵੀ ਕੋਈ ਸਹਾਰਾ ਮਿਲ ਜੂਗਾ ਯਾਰ, ਕੋਈ ਕਿਸੇ ਨਾਲ ਮੇਰੀ ਗੱਲਬਾਤ ਹੋ ਜੂਗੀ ਨਾ ਤੇ ਮੈਨੂੰ ਸਹਾਰਾ ਮਿਲ ਜੂਗਾ ਨਾ। ਉੱਥੇ ਉਸ ਨੂੰ ਕਿਸੇ ਮੁੰਡੇ ਨਾਲ ਪਿਆਰ ਹੋ ਜਾਂਦਾ, ਦੋਨੇ ਜਣੇ ਇਕੱਠੇ ਰਹਿੰਦੇ ਆ, ਰਿਲੇਸ਼ਨ 'ਚ ਰਹਿੰਦੇ ਆ। ਉਸ ਤੋਂ ਬਾਅਦ ਉਹ ਕੁੜੀ ਦੇ ਬਾਰੇ ਪਤਾ ਲੱਗ ਜਾਂਦਾ ਮੁੰਡੇ ਨੂੰ ਵੀ ਜਿਹੜੀ ਇਹ ਕੁੜੀ ਆ ਇਹਦੀ ਗੱਲਬਾਤ ਕਿਸੇ ਹੋਰ ਮੁੰਡਿਆਂ ਨਾਲ ਵੀ ਆ, ਦੋ ਮੁੰਡਿਆਂ ਨਾਲ ਗੱਲਬਾਤ ਆ, ਕਿਉਂਕਿ ਜਿੱਥੇ ਉਹ ਰਹਿੰਦੀ ਸੀ ਉਸ ਕੁੜੀ ਨੇ ਉਸਦੀ ਉੱਥੇ ਇੱਕ ਜਨਾਨੀ ਰਹਿੰਦੀ ਸੀ ਜਿਹਨੇ ਦੱਸਿਆ ਸੀਗਾ ਵੀ ਇਹਦੇ ਕੋਲ ਦੋ ਮੁੰਡੇ ਆਉਂਦੇ ਆ, ਇਹਨੂੰ ਕੋਈ ਲੈ ਜਾਂਦਾ, ਕੋਈ ਛੱਡ ਜਾਂਦਾ। ਇਹਦੀ ਗੱਲਬਾਤ ਦੋ ਮੁੰਡਿਆਂ ਦੇ ਨਾਲ ਹੈਗੀ ਜਿਹੜੇ ਮੈਂ ਵੇਖੇ ਆ। ਤੀਜਾ ਇਹ ਤੈਨੂੰ ਫਸਾਈ ਬੈਠੀ ਆ, ਤੇਰੇ ਨਾਲ ਕੋਈ ਇਹੋ ਜਿਹੇ ਹਾਲਾਤ ਨਾ ਬਣਨ, ਇਸ ਕਰਕੇ ਤੂੰ ਇਹ ਤੋਂ ਪਿੱਛਾ ਛੁਡਾ ਲਾ। ਇਸ ਮੁੰਡੇ ਨੂੰ ਪਿੱਛਾ ਛੁਡਾਉਣਾ ਸੋਚਿਆ ਤੇ ਉਹਨੂੰ ਛੱਡਣ ਦੀ ਕੋਸ਼ਿਸ਼ ਕੀਤੀ, ਪਰ ਉਸ ਕੁੜੀ ਨੇ ਇਹਦੇ ਤੇ ਹੀ ਉਲਟ ਪਰਚਾ ਪਵਾਤਾ ਵੀ ਇਹਨੇ ਮੇਰੇ ਨਾਲ ਧੋਖਾ ਕੀਤਾ, ਲੋਕਾਂ ਕੋਲ ਇੰਟਰਵਿਊ ਦੇ ਰਹੀ ਆ ਵੀ ਮੇਰੇ ਨਾਲ ਧੋਖਾ ਦਿੱਤਾ ਇਹਨੇ। ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਪੰਜਾਬ ਦੀਆਂ ਕੁੜੀਆਂ ਨੂੰ ਕੀ ਹੋਇਆ ਪਿਆ। ਇਹ ਕੁੜੀਆਂ ਪੰਜਾਬ ਤੋਂ ਜਾਂਦੀਆਂ ਨੇ, ਚੰਗੀਆਂ ਭਲੀਆਂ ਜਾਂਦੀਆਂ ਨੇ, ਤੇ ਉੱਥੇ ਜਾ ਕੇ ਇਹਨਾਂ ਨੂੰ ਇਹੋ ਜਿਹਾ ਇਸ਼ਕ ਹੁੰਦਾ, ਉਸ ਤੋਂ ਬਾਅਦ ਇਹ ਉਹਨਾਂ ਮੁੰਡਿਆਂ ਨੂੰ, ਪੰਜਾਬ ਦੇ ਮੁੰਡਿਆਂ ਨੂੰ ਹੀ ਤੰਗ ਪਰੇਸ਼ਾਨ ਕਰਦੀਆਂ ਨੇ। ਇਹਨਾਂ ਨੂੰ ਹੀ ਕਿਉਂ ਤੰਗ ਪਰੇਸ਼ਾਨ ਕਰਦੀਆਂ ਨੇ? ਅੱਜ ਦੀ ਕਹਾਣੀ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆਇਆ, ਇਸ ਸਿਰਫ ਕੁੜੀਆਂ ਵਾਸਤੇ ਆ। ਕੁੜੀਆਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਬਹੁਤ ਗਲਤ ਕਰ ਰਹੀਆਂ ਨੇ ਕਿਤੇ ਨਾ ਕਿਤੇ। ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਨੇ ਇਹੋ ਜਿਹਾ ਸਿਸਟਮ ਖੜ੍ਹਾ ਕੀਤਾ ਹੋਇਆ, ਇਹਨਾਂ ਨੂੰ ਕਿਸੇ ਤੀਜੇ ਨਾਲ ਪਿਆਰ ਹੋ ਜਾਂਦਾ, ਕਦੇ ਦੂਜੇ ਨਾਲ ਪਿਆਰ ਹੋ ਜਾਂਦਾ, ਕਦੇ ਉਹਦੇ ਨਾਲ ਪਿਆਰ ਹੋ ਜਾਂਦਾ, ਬਾਅਦ ਦੇ ਵਿੱਚ ਫਿਰ ਉਹਦੇ ਨਾਲ ਧੱਕਾ ਕਰਦੀਆਂ ਨੇ, ਫਿਰ ਉਹਨੂੰ ਇਹੋ ਜਿਹੇ ਤੀਜਾਂ 'ਚੋਂ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਵਾੜ ਦਿੰਦੇ ਨੇ, ਦਲਦਲ ਦੇ ਵਿੱਚ ਵਾੜ ਦਿੰਦੇ ਆ ਮੁੰਡਿਆਂ ਨੂੰ ਤੇ ਬਹੁਤ ਤੰਗ ਪਰੇਸ਼ਾਨ ਹੁੰਦੇ ਆ ਮੁੰਡੇ। ਅੱਜ ਦੀ ਕਹਾਣੀ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆਇਆ, ਇਸ ਕਹਾਣੀ ਨੂੰ ਧਿਆਨ ਨਾਲ ਦੇਖ ਲਿਓ, ਤੁਹਾਡੇ ਨਾਲ ਵੀ ਇੱਦਾਂ ਦਾ ਹੋ ਸਕਦਾ। ਸਾਡੀ ਕਹਾਣੀ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਆਉਣਾ, ਗਲਤ ਪਾਸੇ ਲੈ ਕੇ ਆਉਣਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਕਿੰਨੇ।